ਸਹਿਜ ਰੱਖੋ, ਸਹਿਜ ਪੱਕੇ ਸੋ ਮੀਠਾ ਹੋਏ। ਤੇ ਰਿਜ਼ਲਟ ਜਿਹੜਾ ਹੈਗਾ ਨਾ, ਹੁਣ ਬਸ 1 ਮਿੰਟ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਸਾਹਮਣੇ ਆ ਜਾਊਗਾ। ਜਿਹੜਾ ਹੈਗਾ ਨਾ ਨੰਬਰ ਲੱਗ ਚੁੱਕੇ ਆ ਤੇ ਵੀਰ ਭਾਈ ਜਿਹੜੇ ਆਪਣੇ ਕਾਫ ਲੈ ਕੇ ਆਏ ਆ, ਉਹ ਲਾਈਨਾਂ ਦੇ ਵਿੱਚ ਲਾ ਲਓ, ਲਾਈਨ ਅਪ ਕਰ ਲਓ ਤੇ ਪਹਿਲਾ, ਦੂਜਾ ਜਾਂ ਤੀਜਾ ਨੰਬਰ ਬੋਲਿਆ ਜਾਊਗਾ ਤੇ ਉਸ ਹਿਸਾਬ ਨਾਲ ਉਦੋਂ ਬਾਅਦ 'ਚ ਕਰਨਾ। ਜਿਹੜੇ ਆਪਣੇ ਇੱਥੇ ਭਰਾ ਖੜੇ ਆ ਕੁਰਸੀਆਂ ਦੇ ਕੋਲੇ, ਸਾਈਡ ਤੇ ਹੋ ਜਾਓ ਇੱਕ ਵਾਰ, ਨੰਬਰ ਜਿਹੜੇ ਹੈਗੇ ਉਹ ਲੱਗਣਗੇ ਤੇ ਉਹ ਤੁਹਾਨੂੰ ਪਤਾ ਵੀ ਥੋੜਾ ਜਿਹਾ ਕੰਮ ਹੁੰਦਾ, ਇਹ ਪਰਦੇ ਦੇ ਅਧੀਨ ਹੁੰਦਾ। ਜਿਹੜਾ ਆਪਾਂ ਇੰਨੇ ਸਮੇਂ ਬਾਅਦ ਇੰਤਜ਼ਾਰ ਜਿਹੜਾ ਕਰੀ ਜਾਂਦੇ ਸੀਗੇ ਰਿਜ਼ਲਟ ਦਾ, ਤੇ ਉਹ ਖੀਰੀਆਂ ਝੋਟੀਆਂ ਵਾਲੇ ਵੀਰ ਜਿਹੜੇ ਹੈਗੇ ਰਿੰਗ ਦੇ ਕੋਲੇ ਆ ਜਾਣ। ਖੀਰੀਆਂ ਝੋਟੀਆਂ ਵਾਲੇ।
ਬਾਈ, ਟੈਗ ਨੰਬਰ 50 ਤੇ 51 ਖੀਰੀਆਂ ਝੋਟੀਆਂ ਡਾਕਟਰ ਗਗਨ।
ਕਰ ਦੋ ਬੰਦ।
ਦੇ ਨਾਲ ਹੁਣ ਨਾਮ ਅਨਾਉਂਸ ਕੀਤੇ ਜਾਣਗੇ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵੇਂ ਤੋਂ ਲੈ ਕੇ 10ਵਾਂ। Tag number 17, 18 number, 18 number tag ਲੈ ਕੇ ਆਓ ਜੀ। 5 ਨੰਬਰ, 4 ਨੰਬਰ ਇੱਥੇ ਲਿਓ ਜੀ, ਨਾਲ 7 ਨੰਬਰ ਤੇ 20 ਨੰਬਰ। 20 ਨੰਬਰ ਕਿੱਥੇ ਹੈ ਜੀ? 20 ਨੰਬਰ ਲੈ ਕੇ ਆਓ। ਇੱਕ ਕੱਟੀ ਨਾਲ ਇੱਕ ਇੱਕ ਜਣੇ ਖੜ ਜਾਓ ਬਾਈ, ਥੋੜਾ ਜਿਹਾ ਗੈਪ ਪਾ ਲਓ ਤੇ ਪਛਾਣ ਨੂੰ ਕਰ ਲਓ। ਜਿਹੜੇ YouTube ਭਰਾ ਵੀਡੀਓ ਕਵਰ ਕਰਨਾ ਚਾਹੁੰਦੇ ਆ ਜੀ, ਵੀਡੀਓ ਕਵਰ ਕਰ ਸਕਦੇ ਨੇ, ਉਹਨਾਂ ਨੂੰ ਬੇਨਤੀ ਹੈ। ਤੇ ਜਿਹੜੀਆਂ ਕੱਟੀਆਂ ਲਾਈਨ ਅਪ ਕੀਤੀਆਂ, ਥੋੜੀਆਂ ਥੋੜੀਆਂ ਪਿੱਛੇ ਕਰ ਲਓ ਜੀ, ਸਾਰੇ ਦਰਸ਼ਕ ਦੇਖ ਸਕਣ ਇਹਨਾਂ ਨੂੰ। ਜਿਹੜੀਆਂ ਕੱਟੀਆਂ ਆਪਾਂ ਲਾਈਨ ਅਪ ਕੀਤੀਆਂ, ਥੋੜੀਆਂ ਥੋੜੀਆਂ ਪਿੱਛੇ ਕਰ ਲਓ ਜੀ। ਇੱਕ ਇੱਕ ਭਰਾ ਖੜੇ ਉਹਨਾਂ ਨਾਲ।
ਹੈਲੋ, ਸਾਰੇ ਦਰਸ਼ਕ ਦੂਰੋਂ ਆਏ ਹੋਏ ਵੱਖ ਵੱਖ ਪਿੰਡਾਂ ਦੇ, ਇਹ ਜਿਹੜਾ ਉਪਰਾਲਾ ਤੁਹਾਡੇ ਪਿੰਡ ਦੇ ਨੌਜਵਾਨ ਮੁੰਡਿਆਂ ਨੇ ਕੀਤਾ, ਬੜਾ ਚੰਗਾ, ਬੜੀ ਦੇਰ ਹੋ ਗਈ ਇਸ ਤਰ੍ਹਾਂ ਦੇ ਮੁਕਾਬਲੇ ਨਹੀਂ ਹੋਏ।
ਚਾਹੇ ਸਮਾਂ ਥੋੜੇ ਦੇ ਵਿੱਚ ਬੁਲਾਇਆ ਗਿਆ, ਸਾਨੂੰ ਵੀ ਮੁਕਾਬਲਾ ਇਸ ਕਰਕੇ ਲੰਮਾ ਲਿਆਉਣਾ ਪਿਆ ਕਿ ਇਨਾਮ ਆਮ ਨਾਲੋਂ ਜ਼ਿਆਦਾ ਨੇ। ਪਹਿਲਾ, ਦੂਜਾ, ਤੀਜਾ ਤਾਂ ਕੱਢਣਾ ਹੀ ਸੀ, ਸਾਨੂੰ 10ਵੇਂ ਤੱਕ ਵੀ ਕੱਢਣਾ ਪਿਆ ਕਿਉਂਕਿ ਇਹ ਮੈਨੇਜਮੈਂਟ ਜਾਂ ਕਮੇਟੀ ਵੱਲੋਂ ਸਾਨੂੰ ਕਿਹਾ ਗਿਆ ਸੀ। ਇਸ ਕਰਕੇ ਜਾਨਵਰ ਥੋੜੇ ਸੀ, ਕੱਢਣੇ ਐ ਔਖੇ ਹੋ ਜਾਂਦੇ ਨੇ। ਸੋ ਵੱਡੀ ਗੱਲ ਇੱਕ ਹੋਰ ਸੀ ਕਿ ਮੇਰੇ ਨਾਲ ਜੋ ਜੱਜ ਸਾਹਿਬਾਨ ਡਾਕਟਰ ਹਰਮੰਦਰ ਸਿੰਘ ਸੰਧੂ ਨੇ ਆਉਣਾ ਸੀ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੋਣ ਕਰਕੇ ਸਾਨੂੰ ਡਾਕਟਰ ਸੁਖਚਰਨਜੀਤ, ਉਹ ਵੀ ਢਿੱਲੇ ਨੇ, ਉਹ ਪਿੱਛੇ ਇਸੇ ਕਰਕੇ ਬੈਠੇ ਨੇ। ਤੇ ਇਹ ਸਪੈਸ਼ਲ ਸੰਗਰੂਰ ਹਜੇ ਪਾਲਮਪੁਰੋਂ ਪਹੁੰਚੇ ਨਹੀਂ ਸੀ ਘਰੇ, ਇਹਨਾਂ ਨੂੰ ਕਿਹਾ ਵੀ ਚਾਹ ਪੀ ਕੇ ਚੱਲ ਪਓ, ਇਸ ਕਾਰਨ ਇੱਥੇ ਸੰਗਰੂਰ ਤੋਂ ਪਹੁੰਚੇ ਆ। ਤੇ ਸਾਰੇ ਜਿਹੜੇ ਪਸ਼ੂ ਪਾਲਕ ਜਾਂ ਦਰਸ਼ਕ ਆ, ਉਹਨਾਂ ਨੂੰ ਇਹ ਲੱਗਦਾ ਵੀ ਲੇਟ ਕਿਉਂ ਸ਼ੁਰੂ ਹੋਇਆ। ਇਹ ਮੈਨੇਜਮੈਂਟ ਜਾਂ ਕਮੇਟੀ ਨੂੰ ਦੱਸ ਦੇਣਾ ਚਾਹੀਦਾ ਸੀ, ਸੋ ਮੈਂ ਦੱਸ ਰਿਹਾ ਹਨਾ। ਸੋ ਔਖਾ ਕੰਮ ਸੀ ਕਿ ਜੱਜ ਜਦ ਤੱਕ ਦੋ ਨਹੀਂ ਹੁੰਦੇ, ਮੁਕਾਬਲਾ ਨਹੀਂ ਸ਼ੁਰੂ ਹੋ ਸਕਦਾ ਸੀ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਇਹਨਾਂ ਜਾਨਵਰਾਂ ਦੇ ਵਿੱਚੋਂ ਨੁਕਸ ਹਰ ਤਰ੍ਹਾਂ ਦੇ ਕਿਸੇ ਨਾ ਕਿਸੇ 'ਚ ਕੋਈ ਹੈਗੇ, ਜਿਹੜੇ 'ਚ ਸਾਨੂੰ ਨੁਕਸ ਘੱਟ ਤੋਂ ਘੱਟ ਲੱਗੇ, ਉਵੇਂ ਅਸੀਂ ਤਰਤੀਬ ਦਿੱਤੀ ਹੈ ਇੱਕ ਜਾਨਵਰਾਂ ਨੂੰ। ਸੋ ਉਹ ਤਰਤੀਬ ਇਸ ਤਰ੍ਹਾਂ ਹੈ।
ਹੁਣ ਹੀ ਆਇਆ।
ਤਰਤੀਬ ਦਿੱਤੀ ਹੈ, ਪਹਿਲੇ ਨੰਬਰ ਤੇ 10 ਨੰਬਰ, ਟੈਗ ਨੰਬਰ 10, ਉਹਨੂੰ ਲਾਲ ਰੰਗ ਦਾ ਰਿਬਨ ਲਾਇਆ ਜਾਊ। ਦੂਜੇ ਨੰਬਰ ਤੇ 11 ਨੰਬਰ ਹੈ, ਟੈਗ ਨੰਬਰ 11।
ਹਰਗੋਪਾਲ ਸਿੰਘ, ਹਰਗੋਪਾਲ ਸਿੰਘ।
ਸਾਹਿਬ ਨਾਲ ਦੇ ਦੇਈ ਜਾਂਦੇ ਆ ਟੈਗ।
ਹਾਂਜੀ, ਹਾਂਜੀ। ਤੀਜੇ ਨੰਬਰ ਤੇ 18।
ਤੁਸੀਂ ਪਹਿਲੇ ਦਾ ਕਰਿਓ ਰਿਪੀਟ, ਬਾਅਦ ਦੇਈ।
ਪਹਿਲੇ ਨੰਬਰ ਤੇ ਦਿਓ 10।
ਜਗ੍ਹਾ ਦਿਓ ਜੀ, ਡਾਕਟਰ ਸਾਹਿਬ ਨੂੰ ਜਗ੍ਹਾ ਦਿਓ ਪਲੀਜ਼। ਭਾਈ, ਡਾਕਟਰ ਸਾਹਿਬ ਨੂੰ ਜਗ੍ਹਾ ਦਿਓ।
ਹੈਲੋ। ਹਾਂਜੀ। ਕਿਉਂਕਿ ਇਹ ਮੁਰ੍ਹਾ ਬਰੀਡ ਨਾਲ ਸੰਬੰਧ ਹੈ, ਸ਼ਕਲ ਕਿਹੋ ਜਿਹੀ ਹੈ, ਕੀ ਹੈ, ਕੀ ਨਹੀਂ, ਇਹਦੇ ਚ ਨਸਲ ਦੇ ਗੁਣ ਵੇਖੇ ਜਾਂਦੇ ਆ, ਕਿਉਂਕਿ ਮੁਕਾਬਲਾ ਤੁਸੀਂ ਇਸ ਤਰ੍ਹਾਂ ਦਾ ਲਿਖਿਆ ਹੋਇਆ, ਠੀਕ ਹੈ ਜੀ। ਦੂਜੇ ਨੰਬਰ ਤੇ ਜਿਹਨੂੰ ਪੀਲਾ ਰਿਬਨ ਜਾਂ ਫੁੱਲ ਲੱਗਣਾ ਹੈ, 11 ਨੰਬਰ। ਦੂਜੇ ਤੇ ਗ੍ਰੀਨ ਹੈ, ਚਲੋ ਗ੍ਰੀਨ ਦਿਓ। 11 ਨੰਬਰ।
46 ਚਹਿਲਾਂ ਵਾਲੀ ਜੀ, ਦੂਜਾ ਨੰਬਰ।
ਤੀਜੇ ਨੰਬਰ ਤੇ ਟੈਗ ਨੰਬਰ 18।
ਸੇਵਕ ਸਿੰਘ, ਸੇਵਕ ਸਿੰਘ 18 ਨੰਬਰ।
ਅਭਿਮਨਿਊ ਦੀ। ਆਓ ਜੀ, ਆਓ ਮਲਕ ਸਾਹਿਬ। ਬਾਈ ਜੀ ਕਾ ਥੋੜਾ ਜਗ੍ਹਾ ਦਿਓ ਨਾ ਇੱਥੇ ਸਾਰਿਆਂ ਨੂੰ, ਦਾਇਰਾ ਖੁੱਲਾ ਕਰ ਲਓ ਥੋੜਾ ਜਿਹਾ ਦਾਇਰਾ ਖੁੱਲਾ।
ਚੌਥੇ ਤੇ 17 ਨੰਬਰ ਟੈਗ।
ਕਿਹੜਾ ਪਿੰਡ ਆ ਬਾਈ?
ਮਾਣੇ ਖਿਆਲਾ ਜੀ। ਥੋੜੇ ਜਿਹਾ ਖੁੱਲੇ ਹੋ ਜਾਓ ਜੀ।
ਇਹ ਹੈਗੀ 17 ਨੰਬਰ।
ਜਗ੍ਹਾ ਲੈ ਲਓ ਜੀ, ਜਗ੍ਹਾ ਹੋਰ ਥੋੜੀ।
4354 ਦੀ ਕੱਟੀ ਜੀ।
17 ਚੌਥੇ ਨੰਬਰ।
ਚੌਥੇ ਨੰਬਰ ਤੇ ਜੀ।
6 ਨੰਬਰ।
ਆ ਵੀਰਾਂ ਨੂੰ ਬੇਨਤੀ ਹੈ ਥੋੜਾ ਦਾਇਰਾ ਖੁੱਲਾ ਕਰ ਲਓ ਜੀ।
ਇਹ ਪੰਜਵਾਂ ਸਥਾਨ ਪ੍ਰਾਪਤ ਕਰਦੀ ਹੈ। ਇਹ ਮੈਂ ਸਾਰਿਆਂ ਨੂੰ ਦੱਸ ਰਿਹਾ, ਜਿਹੜੇ ਅੱਜ ਨਾਮ ਆਇਆ, ਹੋ ਸਕਦਾ ਹੈ ਆਉਣ ਵਾਲੇ ਸਮੇਂ 'ਚ ਕੱਲ੍ਹ ਨੂੰ ਖੀਰੀਆਂ 'ਚ ਕਿਹੜੀ ਅੱਗੇ ਨਿਕਲ ਜੇ। ਅੱਜ ਕਰੈਕਟਰ ਕੁਝ ਹੋਰ ਹੈ, ਜਵਾਨੀ ਵੇਲੇ ਕੁਝ ਹੋਰ ਹੁੰਦੀ ਹੈ।
ਤੁਹਾਡਾ ਕਿਹੜਾ ਪਿੰਡ ਆ ਬਾਈ ਜੀ? ਚੀਮਾ ਮੰਡੀ।
ਦਾਇਰਾ ਖੁੱਲਾ ਕਰ ਲੈਣਾ ਥੋੜਾ ਜਿਹਾ ਬਈ, ਫੇਰ ਹੀ ਆਉਂਦਾ। ਚਲੋ ਨੇੜੇ ਵਾਲਾ ਹੋ ਜਾਂਦਾ। ਚਲੋ ਜਗ੍ਹਾ ਖੋਲੋ ਥੋੜੀ ਜਿਹੀ। ਕਿਹੜਾ ਦਵਾ ਦੋ ਬਾਈ ਜੀ, ਅੱਗੇ ਇੱਧਰ ਲਾ ਕੇ ਗੇੜਾ ਖੋਲੋ।
ਬਾਈ ਗੇੜਾ ਦਵਾ ਦਿਓ, ਬਾਕੀ ਜਣੇ ਗੇੜਾ ਦਵਾ ਦਿਓ।
26 ਨੰਬਰ ਟਰੈਕ ਆ ਗਿਆ ਜੀ। 26 ਨੰਬਰ।
ਅਗਲਾ ਆ ਗਿਆ ਜੀ 5 ਨੰਬਰ।
ਆ ਕਿਹੜਾ ਪਿੰਡ ਆ? ਇਹ ਨੰਗਲ ਕਲਾਂ। ਕਿਹੜੇ ਦੀ ਬੱਚੀ ਹੈ?
ਸ਼ੇਰੇ ਹਿੰਦੁਸਤਾਨ ਦੀ।
ਪੰਜਵੇਂ ਵਾਲੀ ਕਿਹੜੀ ਸੀ? ਪੰਜਵਾਂ ਵੀ ਹੈ।
ਕਿੰਨੇ ਨੰਬਰ ਤੇ ਜੀ?
ਹਾਂਜੀ, ਇਹ ਵੀਰੇ 8ਵੇਂ ਨੰਬਰ ਤੇ ਹੀ ਹੈ।
ਅੱਠਵੇਂ ਨੰਬਰ।
ਕਿਹੜੇ ਦੀ ਬੱਚੀ ਹੈ ਜੀ ਇਹ?
ਇਹ 2386 ਦੀ ਵੀਰੇ।
ਕਿਹੜੀ?
2386।
2386 ਜੀ। ਓਕੇ ਜੀ।
ਪੰਜਵੇਂ ਨੰਬਰ ਤੇ 2386 ਦੀ ਬਹੁਤ ਸੋਹਣੀ ਕੱਟੀ।
7 ਨੰਬਰ ਕਿਹੜੀ ਆ?
ਸੱਤਵਾਂ ਨੰਬਰ ਜੀ ਇਹ ਕੱਟੀ ਨੂੰ ਤੇ ਅੱਠਵਾਂ ਨੰਬਰ।
ਇਹ 10 ਨੰਬਰ ਤੇ ਹੀ ਹੈ।
ਆ ਲਓ ਜੀ, ਦਾਇਰਾ ਖੁੱਲਾ ਕਰ ਲਓ। ਟੈਗ ਦੇ ਅਕੋਰਡਿੰਗ ਆਪਾਂ ਲਾਉਣੇ ਆ, ਸਾਰੇ ਦਰਸ਼ਕ ਦੇਖਣਗੇ ਇੱਥੋਂ ਜਿਹੜਾ ਰਿਜ਼ਲਟ ਆਇਆ ਹੈ।
ਕਿਉਂ?
ਇੱਕ ਜਿਹੜੇ ਪਸ਼ੂ ਵਿਨਰ ਨੇ ਜੀ, ਉਹ ਸਾਰੇ ਰਿੰਗ ਦਾ ਗੇੜਾ ਦੇਣਗੇ ਨੰਬਰ ਵਾਈਜ਼। ਆਪੋ ਆਪਦੀਆਂ ਕੱਟੀਆਂ ਨੰਬਰ ਵਾਈਜ਼ ਹੀ ਲਾ ਲਓ ਵੀਰ ਬਣ ਕੇ, ਬੇਨਤੀ ਹੈ।
ਵੀਰ ਜੀ, ਖੀਰੀਆਂ ਕੱਟੀਆਂ ਲਿਆਓ, ਖੀਰੀਆਂ। ਆ ਜਾਓ ਖੀਰੀਆਂ ਵਾਲੇ, 2 ਮਿੰਟਾਂ 'ਚ ਆ ਜਾਓ ਵੀਰੇ। ਬਾਹਰੋਂ ਰਿੰਗ 'ਚ ਲਿਆ ਕੇ ਦਵਾ ਦਵ ਨਿਬੇੜ ਕੇ ਜਲਦੀ। ਹਾਂਜੀ, ਹਾਂਜੀ। ਆ ਗਏ।
ਪਹਿਲੇ ਨੰਬਰ ਤੇ ਕਿਸਾਨ ਵੀਰੋ, ਜਿਹੜੇ ਤੁਸੀਂ ਦੇਖ ਰਹੇ ਹੋ ਕੱਟੀ ਫੀਮੇਲ ਕਾਫ।
ਜੱਜ ਸਾਹਿਬ, ਇੱਕ ਇੱਕ ਆ ਜਿਹੜੀਆਂ ਕੱਟੀਆਂ ਨੰਬਰ 'ਚ ਆਈਆਂ ਨਾ, ਉਹ ਸ਼ੀਲਡਾਂ ਤੇ ਇਨਾਮ ਹੁਣੀ ਲੈ ਕੇ ਜਾਣ ਇੱਥੇ। ਜਿਹੜੀਆਂ ਕੱਟੀਆਂ ਨੰਬਰ 'ਚ ਆਈਆਂ, ਉਹ ਇੱਥੇ ਹੀ ਰੁਕ ਜਾਓ, ਇੱਥੇ ਹੀ ਸ਼ੀਲਡਾਂ ਤੇ ਇੱਥੇ ਇਨਾਮ ਹੁਣੀ ਦੇ ਦਿੰਦੇ ਆ। ਕਮੇਟੀ ਇੱਥੇ ਇਨਾਮ ਹੁਣ ਕੋਈ ਐਸੇ ਟਾਈਮ ਹੀ।